ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਸਰਦਾਰ ਬਰਵਿੰਦਰ ਸਿੰਘ ਭੁੰਦਰ ਦੀ ਪ੍ਰਧਾਨਗੀ ਹੇਠ ਹੋਈ ਜਿਸ ਦੇ ਵਿੱਚ ਭੁੰਦਰ ਸਾਹਿਬ ਤੇ ਮੈਂ ਜ਼ਾਦੀ ਤੌਰ ਤੇ ਹਾਜ਼ਰ ਸੀ ਤੇ ਸਰਦਾਰ ਗੁਲਜ਼ਾਰ ਸਿੰਘ ਰਾਣੀ ਜੀ ਨੂੰ ਅਸੀਂ ਟੈਲੀਫੋਨ ਵਾਲੂ ਜ਼ਰੀਏ ਮੀਟਿੰਗ ਵਿੱਚ ਸ਼ਾਮਲ ਕੀਤਾ ਸੀ ਮੀਟਿੰਗ ਵਿੱਚ ਧੀਰਗ ਵਿਚਾਰਕਾਂ ਦਾ ਅੰਦਰਾਗੰਦ ਹੋ ਬਾਅਦ ਕੀ ਗੱਲ ਸਾਹਮਣੇ ਆਈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੀਟਿੰਗ ਤੋਂ ਬਾਅਦ ਵੀ ਸਰ ਭੁੰਦਰ ਨੇ ਪ੍ਰੈਸ ਕਾਨਫਰੰਸ ਕੀਤਾ ਸੀ कि ਜਿਨ੍ਹਾਂ ਨੇ ਅੱਜ ਤੱਕ ਕੋਈ ਵੀ ਕਰ ਲਿਆ ਉਹ ਭਰਾ ਦਿੱਤਾ ਜਾਊਗਾ ਪਰ ਜੇ ਅੱਜ ਤੋਂ ਬਾਅਦ ਕੋਈ ਵੀ ਉਹ ਕਾਰਵਾਈ ਅਨੁਸ਼ਾਸਨ ਵਾਲੀ ਕਰਨਗੇ ਉਹਨਾਂ ਤੇ ਸਟ੍ਰਿਕਟ ਐਕਸ਼ਨ ਲਿਆ ਪਰ ਕੱਲ ਉਹਨਾਂ ਨੇ ਇੱਕ ਆਪਣੀ ਸੋਪਾਲਟ ਪ੍ਰਸੀਡੈਂਟ ਬਣਾ ਕੇ ਸਾਰੀਆਂ ਹੱਦਾ ਪਾਰ ਕਰ ਲਈਆਂ ਇਸ ਦੀ ਗੰਭੀਰਤਾ ਨੂੰ ਵਿਚਾਰਦਿਆਂ ਹੋਇਆ ਕਮੇਟੀ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ ਇਸ ਹਾਲਤ ਵਿੱਚ ਜਦ ਉਹਨਾਂ ਨੇ ਆਪਣੇ ਆਪ ਨੂੰ ਇੱਕ ਪਾਰਲਲ ਪਾਰਟੀ ਬਣਾ ਲਿਆ ਕੋਈ ਕਾਰਨ ਦੱਸੋ ਵੋਟਸਟੇਟ ਦੀ ਲੋਕ ਨਹੀਂ ਕੁਝ ਗਵਾਰਾਂ ਵਿੱਚ ਸਾਇਆ ਹੋਈਆਂ ਖਬਰਾਂ ਤੋਂ ਬਾਅਦ ਐਸ ਸਫੀਸ਼ੀਐਂਟ ਸਬੂਤ ਸੀ ਕਿ ਉਹਨਾਂ ਨੇ ਪਾਰਟੀ ਦਾ ਡਿਸਿਪਲਨ ਸ਼ਰੇਆਮ ਪਾ ਕੀਤਾ ਤੇ ਉਸ ਨੂੰ ਮੁੱਖ ਰੱਖਦੇ ਆ ਹੋਏ ਆ ਜਿਹੜੇ ਇਹ ਸਾਰੀ ਗੇਮ ਦੇ ਆਰਕੀਟੈਕਟ ਸੀਗੇ ਅੱਠ ਦੇ ਅੱਠ ਲੀਡਰ ਉਹਨਾਂ ਨੂੰ ਪਾਰਟੀ ਦਾ ਰਸਤਾ ਦਿਖਾਇਆ ਗਿਆ ਜਿਨ੍ਹਾਂ ਵਿੱਚ ਮੁੱਖ ਤੌਰ ਤੇ ਪਰਮਿੰਦਰ ਸਿੰਘ ਢੀਂਡਾ ਸਾਹਿਬ, ਬੀ.ਪੀ. ਚਗੀਆ ਘਟਾ ਮਲੂਕਾ ਸਾਹਿਬ, ਚੰਦੂ ਬਾਜਰਾ ਜੀ, ਭੋਲੇ ਰਾਠਾ ਇੱਕੋ ਤੁਹਾਡਾ ਜਿਹੜਾ ਬਰਾੜ ਤੇ ਇਸ ਤਰ੍ਹਾਂ ਕਰਕੇ ਜਿਹੜੇ ਹੈਗੇ ਆ ਇਹ ਸਾਰੇ ਇਹਨਾਂ ਨੂੰ ਵਡਾਲਾ ਗੁਪਤਾ ਪ੍ਰਤਾਪ ਸਿੰਘ ਵਡਾਲਾ ਇਹ ਸਾਰਿਆਂ ਨੂੰ ਪਾਰਟੀ ਦੀ ਬੁੱਢੀ ਨੇ ਮੈਂਬਰਸ਼ਿਪ ਤੋਂ ਕਾਰਜ ਕਰ ਦਿੱਤਾ ਗਿਆ ਨਾਲੇ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਸੱਤ ਹਲਕੇ ਹਨ ਜੀ ਇਹ ਹਲਕਾ ਇਚਾਰਜ ਦੇ ਦੌਰਾਨ ਮੈਂਦਗੀ ਕਰਦੇ ਸੀ ਉਹ ਵੀ ਤੁਰੰਤ ਉਹ ਤੋਂ ਹਟਾ ਦਿੱਤੇ ਗਏ ਨੇ ਤੇ ਨਵੇਂ ਹਲਕਾ ਇਚਾਰਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਹਨਾਂ ਹਲਕਿਆਂ ਦਾ ਦੌਰਾ ਕਰਕੇ ਵਧੀਆ ਨੌਜਵਾਨ ਅਕਾਲੀਆਂ ਨੂੰ ਉਥੇ ਸੇ